ਆਪਾਂ ਖਾਸ ਹੀ ਦੇਖਦੇ ਆ, ਪਿੰਡਾਂ ਦੇ ਵਿੱਚ ਆਮ ਹੀ ਦੇਖਦੇ ਆ, ਇਹੋ ਜਿਹੀ ਆਪਾਂ ਨੂੰ ਜਿਹੜਾ ਭੇਡ ਆ ਨਹੀਂ ਆਪਾਂ ਨਹੀਂ ਦੇਖਦੇ। ਤੇ ਸੋ ਇਹ ਬਾਹਰ ਦੀਆਂ ਨੇ ਬਰੀਡਾਂ ਸਾਰੀਆਂ। ਆ ਕਿੱਡੇ ਸਿੰਗ ਆ ਇਹਦੇ ਵੇਖੋ ਆੜੇ ਹੈ, ਇਹ ਕੋਈ ਪਹਾੜੀ ਪਹੂੜੀ ਇਲਾਕੇ ਦੇ ਜਿਹੜੀ ਹੋ ਸਕਦੀਆਂ। ਦੇਖੋ ਇਹ ਬਾਦਲ ਸਾਹਿਬ ਦੇ ਕਲਾ ਜੀ।
ਧੰਨਵਾਦ, ਫੋਲੋ ਕਰ ਲਿਓ ਬਾਈ ਨੂੰ। ਤੇ ਹੋਰ ਠੀਕ ਠਾਕ ਚੱਲ ਰਿਹਾ ਕੰਮ?
ਹਾਂਜੀ, ਬਹੁਤ ਚੱਲ ਰਿਹਾ ਜੀ।
ਦੱਬੀ ਤੁਰੇ ਹੁੰਦੇ ਆ ਕੰਮ?
ਮੈਂ ਨਾ ਤੁਹਾਡੀ ਕਿਰਪਾ ਨਾਲ ਦੱਬੀ ਤੁਰੇ ਆਉਂਦੇ ਜੀ, ਤੁਹਾਡੀ ਗਾਈਡੈਂਸ ਹੈ।
ਠੀਕ ਆ ਵੀਰ। ਆ ਮੈਂ ਕਾ ਆ ਰੋਡ ਦੇ ਲੈ ਵੀ ਗੱਲ ਵੱਡੀ ਕਰੀ ਫਿਰਦੇ ਆ ਪ੍ਰਭ, ਇਹ ਬੰਦੇ ਵੱਡੇ ਮੈਕ ਲਈ ਫਿਰਦੇ ਆ।
ਹਾਂਜੀ, ਰੋਡ ਦੇ ਆ ਜੀ ਉਹ। ਹਾਂਜੀ, ਨਹੀਂ ਤੁਹਾਡੇ ਸਿਰ ਤੇ ਜੀ, ਬਸ ਚੜ੍ਹਦੀ ਕਲਾ ਜੀ।
ਹੋਰ ਚੜ੍ਹਦੀ ਕਲਾ? ਸ਼ੁਕਰ ਸ਼ੁਕਰ, ਮੇਲਾ ਫਿਰ ਮਾਰਿਓ ਫਿਰ।
ਤੇ ਕੰਮ ਸਹੀ ਕਰ ਰਹੇ ਜੀ?
ਹਾਂ, ਸਭ ਕੰਮ ਸਹੀ ਆ ਵੀਰੇ, ਕੰਮ ਕਿਹੜਾ ਮਾੜਾ ਹੁੰਦਾ ਵਾ।
ਨਾ ਮੈਂ ਕਿਹਾ ਫਾਇਦਾ ਹੈ
ਬਸ ਗੱਲ ਇਹ ਆ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਨਾ ਬੋਲੋ,
ਜੀ। ਜੀ ਜੀ ਜੀ
ਕੋਈ ਮਾੜਾ ਹਲਕਾਪਣ ਨਾ ਲਿਆਓ, ਬਸ ਗੱਲ ਇੰਨੀ ਹੋਈ ਆ ਵੀ ਐਵੇਂ ਕਿਸੇ ਦੀ ਕਹਿ ਸਕਦੇ ਕਮਜ਼ੋਰੀ ਨੂੰ ਦਿਖਾ ਕੇ ਫਾਇਦਾ ਚੱਕਣਾ ਹਨਾ, ਉਹ ਗਲਤ ਗੱਲ ਆ।
YouTube
ਇੱਕ ਨੰਬਰ 'ਚ ਕੰਮ ਕਰੋ ਤੇ ਇਹਦਾ ਵਰਗਾ ਨਜ਼ਾਰਾ ਕੋਈ ਨਹੀਂ ਗਾ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਮੁਕਤਸਰ ਮਾਘੀ ਮੇਲਾ ਦੇਖ ਰਹੇ ਸੀ, ਜਿੱਥੇ ਆਪਾਂ ਨੂੰ ਆਪਣੇ ਯੂਟਿਊਬਰ ਜਿਹੜੇ ਹੈਗੇ ਨੇ ਹਰਪੇਜ ਸਿੱਧੂ ਜੀ, ਜਿਨ੍ਹਾਂ ਨੂੰ ਅਸੀਂ ਅਕਸਰ ਹੀ ਇਤਿਹਾਸਕ ਸਥਾਨ, ਇਤਿਹਾਸਕ ਜਿਹੜੀਆਂ ਆਪਾਂ ਸਟੋਰੀਆਂ ਵੀ ਦੇਖਦੇ ਇਹਨਾਂ ਦੀਆਂ। ਸੋ ਬਹੁਤ ਵਧੀਆ ਯੂਟਿਊਬਰ ਨੇ, ਇਹਨਾਂ ਦੀ ਗਾਈਡੈਂਸ ਦੇ ਨਾਲ ਹੀ ਆਪਾਂ ਯੂਟਿਊਬਰ ਬਣੇ ਆ। ਸੋ ਆਪਾਂ ਨੂੰ ਹਰਭੇਜ ਭਾਜੀ ਅੱਜ ਮਿਲੇ ਨੇ। ਸੋ ਇਹਨਾਂ ਦਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰੋ। ਅੱਜ ਹਰਭੇਜ ਭਾਈ ਮਿਲੇ ਨੇ।
ਧੰਨਵਾਦ ਭਰਾ, ਜਿਉਂਦੇ ਰਹੋ, ਚੜ੍ਹਦੀ ਕਲਾ। ਬਹੁਤ ਬਹੁਤ ਧੰਨਵਾਦ, ਫੋਲੋ ਕਰ ਲਿਓ ਬਾਈ ਨੂੰ।
ਹਾਂਜੀ, ਚੜ੍ਹਦੀ ਕਲਾ ਜੀ।
ਤੇ ਹੋਰ ਠੀਕ ਠਾਕ ਚੱਲ ਰਿਹਾ ਕੰਮ?
ਹਾਂਜੀ, ਬਹੁਤ ਚੱਲ ਰਿਹਾ ਜੀ।
ਦੱਬੀ ਤੁਰੇ ਹੁੰਦੇ ਆ ਕੰਮ?
ਮੈਂ ਨਾ ਤੁਹਾਡੀ ਕਿਰਪਾ ਨਾਲ ਦੱਬੀ ਤੁਰੇ ਆਉਂਦੇ ਜੀ। ਬਹੁਤ ਵਧੀਆ ਜੀ।
ਧੰਨਵਾਦ, ਮਿਹਰਬਾਨੀ, ਚੜ੍ਹਦੀ ਕਲਾ ਵੀਰੇ, ਧੰਨਵਾਦ, ਮਿਹਰਬਾਨੀ।
ਇਹ ਬਾਦਲਾਂ ਦਾ ਸਟੱਡ ਫਾਰਮ ਤੇ ਕਿਹੜੇ ਕਿਹੜੇ ਸੁਖਬੀਰ ਬਾਦਲ ਜੀ ਨੇ ਰੱਖੇ ਨੇ ਸਟੱਡ ਫਾਰਮ ਦੇ ਵਿੱਚ ਘੋੜੇ ਤੇ ਹੋਰ ਵੀ ਜਾਨਵਰ। ਫਿਰ ਉਹ ਵੀਡੀਓ 'ਚ ਅੱਗੇ ਗੱਲ ਕਰਦੇ ਆ। ਆਪਣੇ ਪਿੱਛੇ ਹਰਭੇਜ ਭਾਜੀ, ਹਰਭੇਜ ਭਾਜੀ ਆ ਗਏ ਨੇ।
ਹੋਰ ਕਿਵੇਂ ਹੋ? ਦੱਬੀ ਆਓ ਕੰਮ, ਲੱਗੇ ਰਹੋ, ਲੱਗੇ ਰਹੋ।
ਵਧੀਆ। ਹਰਭੇਜ ਭਾਜੀ ਕਹਿੰਦੇ ਦੱਬੀ ਆਓ ਕੰਮ ਤੇ ਤੁਸੀਂ ਸ਼ੇਅਰ ਦੱਬੀ ਆਓ ਭਾਈ। ਠੀਕ ਹੈ ਜੀ, ਹੁਣ ਦੇਖਦੇ। ਸੋ ਇਹ ਨਾ ਹੁਣੇ ਹੀ ਅਜੇ ਓਪਨ ਹੋਇਆ ਵਾ ਧੁੰਦ ਦੇ ਕਾਰਨ। ਤੇ ਆਹ ਦੇਖ ਲਓ ਕਿੰਨੇ ਲੋਕ ਬਾਦਲ ਦੇ ਜਿਹੜੇ ਫਾਰਮ ਨੂੰ ਦੇਖਣ ਆਏ ਆ। ਆਹ ਦੇਖੋ ਹੈ, ਆ ਨਿੱਕੀਆਂ ਨਿੱਕੀਆਂ ਜਿਹੜੀਆਂ ਵਾ ਛੋਟੀਆਂ ਛੋਟੀਆਂ ਆ ਬੱਕਰੀਆਂ, ਇਹ ਇੱਥੋਂ ਦੀ ਬਰੀਡ ਨਹੀਂ ਆ, ਇਹ ਬਾਹਰ ਦੀ ਆ। ਇੱਕ ਤੁਹਾਨੂੰ ਮੈਂ ਹੋਰ ਦਿਖਾਉਣਾ। ਆਹ ਦੇਖੋ, ਇਹ ਸਾਰੀਆਂ ਇਹ ਬਾਹਰ ਦੀਆਂ ਬਰੀਡਾਂ ਨੇ। ਆਹ ਦੇਖੋ, ਆਹ ਦੇਖ, ਆਹ ਦੇਖ, ਇਹਨਾਂ ਨੂੰ ਜੈਕਟਾਂ ਪਾਈਆਂ ਆ, ਛੋਟੀਆਂ ਛੋਟੀਆਂ ਇਹ ਬਰੀਡਾਂ। ਇਹ ਬਾਦਲ ਸਾਹਿਬ ਜਿਹੜੇ ਨੇ ਉਹਨਾਂ ਦਾ ਸਟੱਡ ਫਾਰਮ ਹੈਗਾ। ਤੇ ਆਹ ਦੇਖੋ, ਆਹ ਵੀ ਨਸਲ ਜਿਹੜੀ ਬਹੁਤ ਘੱਟ ਦੇਖੀ ਆਪਾਂ। ਇਹ ਇਹ ਵੀ ਬਾਦਲ ਕਿਆਂ ਦੇ ਘੋੜੇ ਨੇ। ਦੇਖੋ ਹੈਂ ਕਿਵੇਂ ਦੀਆਂ ਬਰੀਡਾਂ ਰੱਖੀਆਂ ਹੋਈਆਂ ਇਹਨਾਂ ਨੇ ਸਾਰੀਆਂ। ਹਾਂਜੀ, ਆਹ ਜਿਹੜੀ ਆ ਇੱਕ ਛੋਟੀ ਨਸਲ ਹੈ ਜੀ, ਛੋਟੀ। ਇਹ ਵੀ ਘੋੜੇ ਆ, ਇਹ ਬਿਲਕੁਲ ਨਿੱਕੇ ਨਿੱਕੇ ਆ, ਇਹਨਾਂ ਦੇ ਕੱਦ ਬਸ ਐਡੇ ਹੀ ਰਹਿੰਦੇ ਆ। ਇਹ ਵੀ ਇੱਕ ਨਸਲ ਆ, ਪ੍ਰਜਾਤੀ ਆ। ਇਹ ਵੀ ਕਾਫੀ ਮਹਿੰਗੇ ਆ ਤੇ ਪਰ ਆਪਣੇ ਇੱਧਰ ਬਹੁਤ ਹੀ ਘੱਟ ਮਿਲਦੇ ਆ। ਉਹ ਫੇਰ ਇੱਕ ਭੇਡੂ ਵੱਡੇ ਸਿੰਗਾਂ ਵਾਲਾ ਦੇਖੋ।
ਆਹ ਦੇਖੋ ਹੈ, ਬਾਦਲ ਸਾਹਿਬ ਨੇ ਆ ਵੀ ਰੱਖੇ ਹੋਏ ਛੋਟੇ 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 ਘੋੜੇ ਜਿਹੜੇ, ਆਹ ਦੇਖੋ ਨਿੱਕੇ ਨਿੱਕੇ ਘੋੜੇ ਆ ਜੀ। ਇਹ ਅਲੱਗ ਜੀ ਚੀਜ਼ ਆ, ਇਹਦਾ ਇਹ ਅਲੱਗ ਜਿਹੇ ਘੋੜੇ ਆ। ਦੇਖੋ ਹੈ, ਆਹ ਦੇਖੋ ਹੈ, ਮਾਰਵਾੜੀ ਨਸਲ ਜਿਹੜੀ ਆ ਰੱਖੀ ਹੋਈ ਆ। ਆਹ ਦੇਖੋ, ਆਹ ਫੇਰ ਆ ਗਿਆ ਇੱਕ ਹੈ। ਆਹ ਦੇਖੋ ਕਿੱਡੇ ਸਿੰਗ ਉਹਦੇ। ਆਹ ਦੇਖ ਲਓ ਹੈ, ਸੋਹਣੇ ਜਾਨਵਰ ਸਾਂਭੇ ਇਹਨਾਂ ਨੇ ਵੀ, ਸ਼ੌਂਕ ਪਾਲਿਆ ਘੋੜਿਆਂ ਦਾ ਕਿ ਇੱਕ ਸ਼ੌਂਕ ਵੀ ਆ, ਇੱਕ ਬਿਜ਼ਨਸ ਵੀ ਆ। ਇਹ ਬਹੁਤ ਵੱਡਾ ਬਿਜ਼ਨਸ ਆ। ਸੋ ਇਹ ਜਿਨ੍ਹਾਂ ਨੂੰ ਸਮਝਿਆ ਉਹ ਤੇ ਇਹਨਾਂ ਦੇ ਪਿੱਛੇ ਬਹੁਤ ਜ਼ਿਆਦਾ ਪੈਸਾ ਲਾ ਦਿੰਦੇ ਆ ਜਿਨ੍ਹਾਂ ਨੂੰ ਸਮਝਿਆ। ਇਹ ਸ਼ੌਂਕ ਵੀ ਆ ਤੇ ਇੱਕ ਬੜਾ ਵੱਡਾ ਬਿਜ਼ਨਸ ਆ। ਆਹ ਦੇਖ, ਬੜਾ ਵੱਡਾ ਸਟੱਡ ਫਾਰਮ ਆ।
ਆਹ ਦੇਖ ਲਓ ਭਾਈ ਭੇਡੂ ਵੀ।
ਬਾਦਲ ਸਾਹਿਬ ਦਾ ਇਹ ਕਿੱਡੇ ਕਿੱਡੇ ਵੱਡੇ ਸਿੰਗ ਆ। ਇਹ ਭੇਡੂ ਬਾਹਰ ਦਾ ਭੇਡੂ ਆ ਜਿਹੜੀ ਹੈ। ਆਹ ਦੇਖੋ, ਆਹ ਦੇਖੋ, ਇਹ ਤਾਂ ਤਿੰਨ ਸਿੰਗ ਆ ਇਹਦੇ, ਹਾਂ ਚਾਰ ਸਿੰਗ ਆ, ਸਿੰਗ ਤਿੰਨ ਆ ਇਹਦੇ, ਚਾਰ ਚਾਰ ਸਿੰਗ ਆ।
ਹਾਂ, ਚਾਰ ਆ ਬਾਈ, ਇੱਕ ਪਰੇ ਪਰਲੇ ਪਾਸੇ ਹੈਗਾ ਉਹ ਲੱਗ ਗਿਆ ਵਾ ਇੱਕ।
ਹਾਂ ਹਾਂ, ਚਾਰ ਸਿੰਗ ਆ ਇਹਦੇ, ਚਾਰ ਸਿੰਗ ਵਾਲਾ ਭੇਡੂ ਆ ਇਹ। ਸੋ ਜ਼ਿਆਦਾ ਲੋਕ ਤਾਂ ਇਹਨਾਂ ਨੂੰ ਹੀ ਦੇਖੀ ਜਾਂਦੇ ਆ ਛੋਟੀਆਂ ਨੂੰ, ਇਹ ਜਿਹੜੀਆਂ ਬਰੀਡਾਂ ਪਹਿਲੀ ਵਾਰ ਦੇਖੀਆਂ। ਆਹ ਵੇਖੋ ਹੈ, ਆਹ ਇਹ ਜਿਹੜੇ ਆ ਨਾ, ਇਹ ਹਰ ਕਿਸੇ ਸਟੱਡ ਫਾਰਮ ਦੇ ਵਿੱਚ ਨਹੀਂ ਦੇਖਣ ਨੂੰ ਮਿਲਣਗੇ। ਸੋ ਇੱਕ ਆਹ ਇੱਕ ਆ ਬੈਠੀ ਆ, ਦੇਖੋ ਹੈ, ਆਹ ਇਹ ਸਾਰੀਆਂ ਹੀ। ਆਹ ਦੇਖੋ ਬਾਦਲ ਸਾਹਿਬ ਦੇ ਘੋੜੇ ਨੇ। ਸੋ ਆਹ ਪਿਓਰ ਮਾਰਵਾੜੀ ਨਸਲ ਦਾ ਘੋੜਾ ਏ ਬਾਦਲ ਸਾਹਿਬ ਦਾ। ਆਹ ਦੇਖੋ ਹੈਂ, ਸੋਹਣੇ ਜਾਨਵਰ ਰੱਖੇ ਨੇ ਇਹਨਾਂ ਨੇ। ਆਹ ਸਾਰਾ ਜਿਹੜਾ ਵਾ ਬਾਦਲ ਸਾਹਿਬ ਦਾ ਸਟੱਡ ਫਾਰਮ ਬਣਿਆ ਵਾ। ਆਹ ਵੀ ਦੇਖੋ ਹੈ, ਆ ਐਵੇਂ ਦਾ ਜਿਹੜਾ ਘੋੜਾ ਵਾ ਆਪਾਂ ਨਹੀਂ ਪਹਿਲਾਂ ਦੇਖਿਆ ਕਦੇ ਹੈ। ਆਹ ਦੇਖੋ ਇਹਦੇ ਜਿਹੜੇ, ਆਹ ਦੇਖੋ ਥੱਲੇ ਵਾਲ ਇਹਦੇ ਕਿੰਨੇ ਹੈ ਇੱਧਰ। ਆਹ ਦੇਖੋ, ਆਹ ਵੀ ਸ੍ਰੀ ਮੁਕਤਸਰ ਸਾਹਿਬ ਜਿਹੜਾ ਮਾਘੀ ਮੇਲਾ ਹੁੰਦਾ, ਇਹਦੇ ਵਿੱਚ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਘੋੜਾ, ਹੋਰ ਵੀ ਜਿਹੜੀਆਂ ਬਰੀਡਾਂ ਨੇ, ਕੁੱਤਿਆਂ ਦੀਆਂ ਬਰੀਡਾਂ ਵਾ ਜਾਂ ਹੋਰ ਵੀ ਜਿੱਦਾਂ ਮੁਰਗੇ ਹੋ ਗਏ, ਕਬੂਤਰ ਹੋ ਗਏ, ਇਹਨਾਂ ਦੀਆਂ ਆਉਂਦੀਆਂ ਨੇ ਬਰੀਡਾਂ। ਮੁਕਤਸਰ ਮਾਘੀ ਮੇਲਾ ਜਿਹੜਾ ਵਾ, ਇਹ ਤੁਸੀਂ ਜਿਹੜੇ ਤੇ ਘੋੜਿਆਂ ਨੂੰ ਘੋੜਿਆਂ ਦੇ ਸ਼ੌਕੀਨੀ ਸ਼ੌਕੀਨ ਨੇ ਜਾਂ ਹੋਰ ਜਾਨਵਰ ਰੱਖਣ ਦੇ ਸ਼ੌਕੀਨ ਨੇ, ਉਹ ਮੁਕਤਸਰ ਦਾ ਮਾਘੀ ਮੇਲਾ ਜਿਹੜਾ ਵਾ ਉਹ ਮਿਸ ਨਾ ਕਰਿਆ ਕਰੋ, ਸਾਰੇ ਦੇਖਿਆ ਕਰੋ। ਇਹ ਮੇਲੇ ਦੇਖਣ ਦੇ ਨਾਲ ਆਪਾਂ ਨੂੰ ਬਹੁਤ ਨੌਲੇਜ ਵੀ ਆਉਂਦੀ ਆ ਅਤੇ ਕੀ ਕਿੱਥੋਂ ਤੱਕ ਦੇ ਜਿਵੇਂ ਕਿੰਨੇ ਕਿੰਨੇ ਮਹਿੰਗੇ ਮਾਰਕੀਟ ਦੇ ਵਿੱਚ ਘੋੜੇ ਨੇ ਅਤੇ ਕਿਵੇਂ ਲੋਕੀ ਸਾਂਭ ਸੰਭਾਲ ਕਰਦੇ ਆ, ਇਹਨਾਂ ਬਾਰੇ ਵੀ ਆਪਾਂ ਨੂੰ ਬਹੁਤ ਚਾਨਣਾ ਮਿਲਦਾ। ਸੋ ਜਿਹੜਾ ਮੁਕਤਸਰ ਮਾਘੀ ਦਾ ਮੇਲਾ ਇਹ ਲਗਾਤਾਰ ਤਿੰਨ ਤੋਂ ਚਾਰ ਦਿਨ ਹੁੰਦਾ।
ਤੁਸੀਂ ਮੁਕਤਸਰ ਮਾਘੀ ਮੇਲੇ ਮੇਲਾ ਜਿਹੜਾ ਵਾ ਇਹ ਜ਼ਰੂਰ ਦੇਖਿਆ ਕਰੋ। ਜਿਹੜੇ ਕਿਸਾਨ ਭਰਾ ਨੇ ਉਹ ਵੀ ਦੇਖਿਆ ਕਰਨ, ਜਿਨ੍ਹਾਂ ਦੇ ਮਤਲਬ ਕਿ ਪਸ਼ੂ ਰੱਖੇ ਹੋਏ ਆ, ਮਾਲ ਡੰਗਰ, ਉਹਨਾਂ ਵਾਸਤੇ ਵੀ ਇਸ ਮੰਡੀ ਦੇ ਵਿੱਚ ਕਾਫੀ ਚੀਜ਼ਾਂ ਆਉਂਦੀਆਂ ਨੇ ਜਿਹੜੇ ਉਹਨਾਂ ਦੇ ਸਮਝਣ ਵਾਸਤੇ ਹੁੰਦੀਆਂ ਨੇ।